ਲੈ ਬਾਈ ਦੇ ਆਪਾਂ ਬਾਈ ਕਬੂਤਰ ਦੇਖਦੇ ਆ ਹੁਣ ਮੁਖਤਿਆਰ ਦੇ। ਇਹ ਤਾਂ ਚਾਰ ਹੀ ਆ ਬਾਈ, ਕਿੰਨੇ ਆ ਇਹ?
ਚਾਰ ਹੀ ਨੇ, ਥੱਲੇ ਬੈਠੇ ਨੇ ਦੋ।
ਜੋੜਾ ਲਾਇਆ ਵਾ ਇਹ?
ਹੂੰ।
ਆਹ ਕਿਹੜੀ ਰੁੱਤ ਦੇ ਬੱਚੇ ਕਢਾਈ ਜਾਂਦਾ ਬਾਈ ਮੁਖਤਿਆਰ?
ਇਹ ਬਈ ਆ ਬਾਜ਼ੀਆਂ ਛੱਡਣ ਨੂੰ ਮੂਹਰੇ ਬੱਚੇ ਦੂਸਰਾ ਸਰਾਂ ਛੱਡ ਲਾਂਗੇ ਦੋ ਚਾਰ।
ਹੂੰ।
ਉਸਤਾਦ ਦਾ ਸ਼ੌਂਕ।
ਕਿਹੜੇ ਕਬੂਤਰਾਂ ਚੋਂ ਬਾਈ ਆ ਖੱਖੜ ਜਾ ਰੰਗ ਦੇਖਦਾ ਬਾਈ ਹੈ?
ਇਹ ਬਈ ਹਰੀਗੜ੍ਹ ਵਾਲੇ ਸੀਰੇ ਤੋਂ ਆਇਆ ਹੋਇਆ ਆਪਣੇ ਕੋਲੇ।
ਹਰੀਗੜ੍ਹ ਵਾਲੇ ਤੋਂ।
ਹੂੰ।
ਗੋਲਾ?
ਇਹ ਬਾਈ ਜੀਤੇ ਵਾਲੇ ਕਬੂਤਰਾਂ ਚੋਂ ਆ।
ਗੋਲਾ ਜੀਤੇ ਬਾਈ ਵਾਲੇ ਚੋਂ?
ਹਾਂ, ਜੋੜੀ ਆਈ ਸੀ ਬਾਈ ਤੋਂ।
ਬੜਾ ਗੋਲਾ ਯਾਰ। ਬਾਈ ਕੋਲੇ ਗੋਲੇ ਹੈਗੇ ਆ ਜੀ?
ਹੈਗੇ ਸੀ ਬਾਈ, ਪੁਰਾਣੇ ਕਬੂਤਰ ਹੈ ਬਾਈ ਦੇ।
ਗੋਲੇ।
ਹੂੰ। ਇਹ ਜਿਹੜਾ ਬਾਈ ਕਾ ਸਿਕਰਾ ਸੀਗਾ,
ਠੀਕ ਹੈ ਠੀਕ। ਹਾਂ।
ਉਹਦਾ ਪੱਠਾ ਗਾ।
ਹੂੰ। ਇੱਕ ਬਾਈ ਦਾ ਮਸ਼ਹੂਰ ਹੋਇਆ ਸੀ ਸ਼ਿਕਰਾ ਜਿਹਾ, ਉਹ ਤਾਂ ਨਹੀਂ ਕਿਤੇ ਜਿਹਦੀ ਫੋਟੋ ਲੱਗੀ ਵੀ ਆ ਕਮਰੇ 'ਚ?
ਉਹਦਾ ਹੀ ਪੱਠਾ ਬਾਈ ਇਹ, ਉਸੇ ਦਾ ਹੀ ਪੱਠਾ ਹੈ।
ਸੋਹਣਾ ਪੱਠਾ ਆ। ਇੰਟਰਵਿਊ ਕੀਤੀ ਸੀ ਨਾ ਬਾਈ ਦੀ, ਉਹਦੇ ਦੇਖਿਆ ਸੀ, ਫੋਟੋ ਲੱਗੀ ਹੋਈ ਆ ਉਹਦੀ।
ਹੂੰ।
ਕੋਈ ਰਿਕਾਰਡ ਵਾਲਾ ਕਬੂਤਰ?
ਇਹ ਤਾਂ ਨਵੇਂ ਪੱਠੇ ਹੀ ਆ ਬਾਈ ਸਾਰੇ।
ਨਵੇਂ ਆ ਪੱਠੇ ਆ?
ਸਾਰੇ ਨਵੇਂ ਉਧਰ ਨਹੀਂ।
ਆ ਜਿਵੇਂ ਲਾਲ ਸਰਾ ਕਬੂਤਰ ਹੈ, ਕਿਹੜਾ ਚੋਂ ਬਾਈ?
ਇਹ ਬਾਈ ਬੱਗੇ ਮੋੜ ਵਾਲੇ ਕਬੂਤਰ ਹੀ ਨੇ ਸਾਰੇ, ਲਾਲ ਚੀਨੇ ਜੀ।
ਟੋਪੀ ਹੈ ਕੱਲੀ ਹਨਾ, ਜਾਂਦੇ ਤਾਂ ਨਹੀਂ ਇਹ?
ਨਾ ਬਾਈ, ਜਾਂਦੇ ਤਾਂ ਨਹੀਂ ਹੈਗੇ। ਬਾਕੀ ਜੇ ਕੋਈ ਹੁਣ ਮਾੜੇ ਕਰਮ ਹੋਣ ਤਾਂ ਵਗ ਵੀ ਜਾਂਦਾ, ਏਦਾਂ ਦੀ ਗੱਲ ਆ।
ਹਾਂ।
ਪਿੰਡ ਪੁੰਡ ਦਾ ਨਹੀਂ ਸੈੱਟ ਆਉਂਦਾ ਕੰਮ।
ਹੂੰ, ਇਹ ਵੀਰੇ ਦਾ ਕੀ ਨਾਂ ਹੈਗਾ?
ਇਹਦਾ ਨਾਮ ਮਨੀ ਆ ਬਾਈ।
ਹਮ, ਮਣੀ ਕਬੂਤਰ ਵੀਰੇ, ਅਹ ਪਤਾ ਤੈਨੂੰ ਕਿਹੜੇ ਕਿਹੜੇ ਕਿਵੇਂ ਇਹਨਾਂ ਚੋਂ ਜਿੱਤੇ ਵੇ ਜਿਹੜੇ?
ਜਿੱਤੇ ਵੀ ਨਹੀਂ ਇੱਥੇ ਹੈਗੇ ਬਾਈ, ਉਧਰਲੇ ਖੁੱਡਿਆਂ 'ਚ ਨੇ।
ਹੈ ਨਹੀਂ ਮੁਖਤਿਆਰ? ਅੱਛਾ ਅੱਛਾ, ਉੱਧਰ।
ਇਹ ਸਾਰੇ ਉੱਠਣ ਵਾਲੇ ਨੇ।
ਅੱਛਾ, ਨਵੇਂ ਆ ਜਾਣੀ ਕਿ ਇੱਥੇ ਵਾਲੇ ਬੱਚੇ ਆ ਇਹ।
ਹਾਂ।
ਇਹ ਕਬੂਤਰਾਂ ਬਾਈ?
ਇਹ ਬਾਈ ਕਬੂਤਰ ਕਬੂਤਰੀਆਂ ਬਣੇ ਨਹੀਂ ਹਜੇ, ਜਿੰਨੇ ਕੁ ਬਣੀ ਜਾਂਦੇ ਉਹ ਅੱਡ ਕਰੀ ਜਾਂਦੇ।
ਅੱਛਾ, ਬਣੇ ਨਹੀਂ। ਠੀਕ ਆ ਠੀਕ ਆ। ਆ ਅੱਧ ਬੰਦਾ ਆ, ਪਤਾ ਨਹੀਂ ਕਿਸੇ ਦਾ ਪਤਾ ਕਿਸੇ ਦਾ ਨਹੀਂ ਪਤਾ।
ਹੂੰ। ਵੈਸੇ ਤਾਂ ਇੱਧਰ ਮਦੀਨਾ ਵਾਲੀਆਂ ਨੇ, ਉੱਧਰ ਨਰ ਨੇਗੇ।
ਸਮਝ ਗਿਆ ਗੱਲ, ਜਿਹਦਾ ਪਤਾ ਲੱਗ ਜਾਂਦਾ ਉਹ ਪੱਕਾ ਕਰ ਦਿੰਦੇ ਆ ਫਿਰ ਉਧਰ।
ਉਹ ਜਿਹੜਾ ਇਹਨਾਂ ਹਾਂ, ਉੱਧਰ ਕਰ ਦਿੰਦੇ ਆ।
ਬਾਈ ਗੋਲੇ ਕਿਹੜਿਆਂ ਚੋਂ ਦੱਸ ਯਾਰ।
ਇਹ ਗੋਲਾ ਬਾਈ ਬੱਗੇ ਮੋੜ ਕਾ ਕਬੂਤਰ ਆਇਆ ਵਾ ਆਪਣੇ ਕੋਲ ਕਾਲਾ ਚੀਨਾ, ਉਹਨੇ ਕੱਢਿਆ।
ਜਮਾ ਗੋਲਾ।
ਹਾਂ।
ਗੋਲੇ ਹੀ ਕੱਢਦਾ ਸਾਰੇ ਚਿੱਕ ਚਿੱਟੇ ਵੀ ਕੱਢ ਜਾਂਦਾ?
ਨਹੀਂ ਨਹੀਂ, ਇੱਕੋ ਹੀ ਗੋਲਾ ਕੱਢਿਆ ਬਾਈ ਉਹਨੇ ਤਾਂ ਮਸਾਂ।
ਅੱਛਾ, ਦੂਜੇ ਕਿਹੇ ਜੇ ਕੱਢਦਾ?
ਇਹਦਾ ਹੋ ਸਕਦਾ ਆਪਾਂ ਨਾ ਹੀ ਛੱਡੀਏ।
ਦੂਜੇ ਕਾਲੇ ਚੀਨੇ ਕੱਢਦਾ?
ਨਹੀਂ, ਚਿੱਟੇ ਵੀ ਕੱਢਦਾ ਸ਼ਾਹ ਕੇ ਬਾਈ ਉਹ ਸਾਰੇ।
ਆਪ ਕਿਹੇ ਜਿਹਾ?
ਆਪ ਕਾਲਾ ਚੀਨਾ ਬਾਈ ਉਹ।
ਅੱਛਾ।
ਹੂੰ।
ਗੋਲਾ ਜਮਾ ਪਿਓਰ ਖੱਟੀਆਂ ਦਾ।
ਹੂੰ।
ਗੋਲਿਆਂ ਦਾ ਰਿਜ਼ਲਟ ਲਿਆ ਬਈ, ਛੱਡੇ ਅੱਗੇ ਗੋਲੇ ਬਾਈ?
ਹਾਂ ਹਾਂ ਬਾਈ, ਆਪਣੇ ਤਾਂ ਗੋਲੇ ਵਧੀਆ ਹੀ ਹੁੰਦੇ ਆ। ਛੱਡੇ ਆ।
ਹੂੰ, ਜਿਹੜੇ ਤੇਰੇ ਮੋਟਰਸਾਈਕਲ ਜਿੱਤੇ ਆ ਉਹ ਲਾਲ ਚੀਨੇ ਸੀ ਇੱਕ ਕਿਵੇਂ ਸੀ?
ਉਹਦਾ ਲਾਲ ਚੀਨੀਆਂ ਨੇ ਦੋਨੇ।
ਦੋਨੇ ਹੀ?
ਹਾਂ, ਇੱਕ ਲਾਲ ਚੀਨੀ ਚਿੱਟੀਆਂ ਦੀ, ਇੱਕ ਖੱਟੀਆਂ ਦੀ ਆ।
ਹੂੰ। ਆ ਵੀ ਗੋਲੀ ਆ ਬਾਈ।
ਇਹ ਕਾਲਾ ਬਾਈ।
ਅੱਛਾ, ਇਹ ਕੋਲ ਆ ਜਾਣੇ ਕਿ।
ਹਾਂ। ਇਹ ਬਾਈ ਬਿੱਕਰ ਪੱਖੋਵਾਲ ਵਾਲੇ ਬਲੱਡ ਚੋਂ ਆ, ਬਾਈ ਸੀਰੇ ਦੇ ਘਰੋਂ ਆਇਆ ਵਾ, ਹਰੀਗੜ੍ਹ ਵਾਲੇ ਦੇ।
ਇਹਦੇ ਚਿੱਟੀ ਕਾਂਤ ਆ ਬਾਈ ਹਨਾ ਇੱਕ ਪਾਸੇ?
ਇਹਦੇ ਚਿੱਟੀ ਗਾਂ ਦਾ ਇੱਕ, ਹਾਂ, ਉਹ ਕੱਢਦੇ ਆ।
ਅੱਛਾ।
ਇਹਦੇ ਪਹਿਲਾਂ ਕਈ ਫੰਗ ਸੀ ਚਿੱਟੇ, ਹੁਣ ਇੱਕੋ ਹੀ ਰਹਿ ਗਿਆ।
ਇੱਕ ਹੀ ਰਹਿ ਗਿਆ ਹੁਣ?
ਇੱਕ ਫੰਗ ਹੀ ਆ ਹੁਣ ਤਾਂ ਇਹਦੇ, ਇੱਕ ਪਰਲੇ ਇੱਕ ਪਰਲੇ ਪਾਸੇ ਹੋਊਗਾ ਮੈਨੂੰ ਲੱਗਦਾ ਕਦੇ।
ਚਿੱਟਾ। ਹੂੰ।
ਨਹੀਂ ਠੀਕ ਹੈ, ਛੱਡਣ ਵਾਲੇ ਬੱਚੇ ਆ ਜਾਣੇ ਕਿ ਐਤਕੀ ਯਾਰ।
ਹਾਂ ਹਾਂ
ਹੂੰ। ਇਹ ਆ ਗਏ ਵੱਡੇ ਕਬੂਤਰ ਬਾਈ ਮੁਖਤਿਆਰ ਹਨਾ?
ਹਾਂ ਬਾਈ,
ਅੱਛਾ
ਇਹ ਨਰ ਨੇ ਸਾਰੇ।
ਠੀਕ ਆ। ਰਿਕਾਰਡ ਵਾਲਾ ਕਾ- ਹੈਗਾ ਕਬੂਤਰ ਕੋਈ ਇਹਨਾਂ ਚ ਕੋਈ ਲਗਾਤਾਰ ਜਿੱਤਿਆ ਵਾ ਕੋਈ?
ਲਗਾਤਾਰ ਜਿੱਤਿਆ ਬਾਈ, ਹੈਗੇ ਕਬੂਤਰ ਵਿੱਚ ਫਿਰਦੇ ਆ।
ਹੂੰ। ਆਹ ਲਾਲ ਸਰੇ ਕਿਹੜਾ ਚੋਂ ਬਾਈ?
ਇਹ ਮੋੜਾਂ ਵਾਲੇ ਕਬੂਤਰ ਹੀ ਆ ਬਾਈ, ਲਾਲ ਸਿਰੇ।
ਮੌੜਾਂ ਵਾਲੀ ਆ।
ਹੂੰ।
ਠੀਕ ਆ। ਕਾਲੇ ਚੀਨੇ ਵੀ
ਕਾਲੇ ਚੀਨੇ ਵੀ, ਇਹ ਕਾਲਾ ਚੀਨਾ ਕਬੂਤਰ ਹੀ ਆ ਇਹਦਾ। ਗਠਾਲੇ ਕਬੂਤਰ ਬਹੁਤ ਉੱਡਿਆ ਸੀ ਆਪਣਾ ਇਹਦਾ ਪੱਠਾ, ਗਠਾਲੇ ਉੱਡਿਆ ਸੀ ਇਹਦਾ ਪੱਠਾ ਆਪਣਾ।
ਕਿਹੜੇ ਪਿੰਡ? ਇਹਦਾ ਬੱਚਾ ਪਿਛਲੀ ਵਾਰ
ਇੱਕ ਵੱਡੀ ਖੇੜੀ ਉੱਡਿਆ ਸੀ। ਹਾਂ
ਦੋ ਦੋ ਵਾਰੀਆਂ ਇੱਕ ਨਾਲ ਹੀ ਦੋ ਛੱਡੀਆਂ ਇੱਕ।
ਹੂੰ। ਨਹੀਂ ਨਹੀਂ, ਉਹ ਸ਼ਾਹ ਅੱਖਾ ਜਿਹੜਾ ਖੇੜੀ ਉੱਡਿਆ ਸੀ, ਤੇ ਜਿਹੜਾ ਗਠਾਲੇ ਉੱਡਿਆ ਸੀ ਉਹ ਖੱਟੀਆਂ ਦਾ ਸੀ।
ਹੂੰ। ਉਹ ਖੱਟੀਆਂ ਦਾ ਸੀ
ਹਾਂ, ਦੁਬਾਰੇ ਉਹ ਕੋਲਡ ਛੱਡਿਆ ਸੀ, ਉੱਥੇ ਚੱਕ ਲਿਆ ਕਿਸੇ ਨੇ।
ਕੋਲਡ
ਹੂੰ।
ਉਥੋਂ ਚੱਕ ਲਿਆ।
ਉਹ ਜਵਾਕ ਜੂਕ ਲੈ ਕੇ ਚੱਕ ਕੇ ਬਸ।
ਦੋ ਬਾਜ਼ੀਆਂ ਜਿੱਤ ਗਿਆ ਸੀ ਬਾਈ ਉਹ।
ਨਹੀਂ, ਇੱਕ ਹਾਰ ਗਿਆ ਸੀ, ਇੱਕ ਜਿੱਤ ਗਿਆ ਸੀ।
ਤੀਜੀ ਫੇਰ ਤੀਜੀ ਛੱਡਤਾ ਸੀ ਫੇਰ।
ਨਾ, ਤੀਜੀ ਨਹੀਂ ਛੱਡਿਆ ਸੀ, ਦੂਜੀ ਤੇ ਚੱਕ ਲਿਆ।
ਅੱਛਾ, ਦੂਜੀ ਤੇ ਚੱਕ ਲਿਆ ਸੀ ਉਹ ਤੇ ਹਾਰ ਗਿਆ ਸੀ।
ਹਾਂ, ਹਾਰ ਗਿਆ ਸੀ ਉਹਦੇ, ਬਾਹਲੀ ਛੇਤੀ ਛੱਡਤਾ ਮੰਨ ਕੇ ਚੱਲ ਦੁਬਾਰੇ।
ਆਹ ਲਾਲ ਸਰੇ ਆ ਜੋ ਬਾਈ,
ਹਾਂ, ਵਿੱਚ ਲਾਲ ਸਿਰਿਆ, ਵਿੱਚ ਕਾਲਾ ਸਿਰਿਆ ਬਈ, ਕਾਲਾ ਸਿਰਿਆ ਬਈ।
ਆਹ ਕਾਲ ਸਰੇ ਆ ਤਾਂ ਹਨਾ।
ਇਹ
ਹੂੰ, ਦੋਨੇ ਇੱਕੋ ਜਿਹੀ ਆ ਯਾਰ,
ਇਹ ਦੋਨੇ ਸਕੇ ਭਰਾ ਨੇ ਬਈ।
ਹੈ ਵੀ ਇੱਕੋ ਜਿਹੀ, ਉੱਡੇ ਉੱਡੀ ਦੇਖਾ ਉੱਡੇ ਉੱਡੇ।
ਹਾਂ, ਇੱਕ ਝੋਲੀ ਦੇ ਨੇ ਦੋਨੇ। ਤੇ ਜਿਹੜੀ ਹਰੀਗੜ੍ਹ ਵਾਲੀ ਕਬੂਤਰੀ ਆਪਣੀ।
ਠੀਕ। ਆ ਵੀ ਇਹਨਾਂ ਚ ਲੱਗਦਾ ਲਾਲ ਸਰਾ ਤਾਹਾਂ ਵਾਲਾ ਹੈ ਨਾ ਬਾਈ, ਤਾਹਾਂ ਬੈਠਾ ਇੱਕ
ਹੂੰ। ਕਿਹੜਾ ਕਿੱਥੇ ਬੈਠਾ ਦੱਸ?
ਆ ਜਲੜੀ ਫੱਟੀ ਤੇ ਉਹ ਬੈਠਾ।
ਕਾਲਾ ਸਿਰਾ ਬਈ ਇਹ ਵੀ।
ਹਾਂ, ਇਹ ਵੀ ਇਹਨਾਂ ਚੋਂ ਹੀ ਹੋਊ।
ਆਹਾ,
ਕਾਲਸਰਾ ਇਹ।
ਕਾਲਾ ਸਿਰਾ ਬਾਈ, ਕਾਲਾ ਸਿਰਾ।
ਹਾਂ ਹਾਂ, ਕਾਲਸਰਾ ਹੀ।
ਉਹ ਵੀ ਕਾਲਾ ਸਿਰਾ, ਇਹ ਵੀ ਕਾਲਾ ਸਿਰਾ।
ਇਹ ਇੱਕੋ ਹੀ ਚੀਜ਼ ਆ।
ਹਾਂ, ਇਹ ਵੀ ਲਾਲ ਸਿਰਾ ਵੀ ਇਹਨਾਂ ਚੋਂ ਹੀ ਆ।
ਹਾਂ ਹਾਂ।
ਹਾਂ, ਇੱਕੋ ਹੀ ਨਸਲ ਹੈ ਇਹ।
ਕਬੂਤਰ ਵੀ ਵੱਡੀਆਂ ਢੀਲਾਂ ਦੇ ਆ ਤੇਰੇ
ਹਾਂ ਬਾਈ, ਹਾਂ, ਥੋੜੇ ਵੱਡੇ ਨੇ ਸਰੀਰ ਇਹਨਾਂ।
ਹਨਾ। ਇਹ ਤੇਰੇ ਕਬੂਤਰ ਮੈਂ ਬਾਈ।
ਹਾਂ, ਉਧਰ ਜੋੜੇ ਛੱਡੇ
ਪ੍ਰਬੰਧ ਤਾਂ ਬਹੁਤ ਆ ਬਾਈ ਮੁਖਤਿਆਰ, ਪ੍ਰਬੰਧ ਤਾਂ ਵਧੀਆ ਬਾਈ ਮੁਖਤਿਆਰ।
ਹੈ ਬਹੁਤ ਬਾਈ।
ਇਹ ਜੋੜੇ ਲਾਏ ਵੇ ਆ ਹੁਣ ਕਿਵੇਂ ਬੱਚੇ ਬੁੱਚੇ ਕਢਾਈ ਜਾਂਦਾ ਹਜੇ?
ਹਾਂ, ਇਹ ਜੋੜੇ ਲਾਏ ਨਾ, ਹੁਣੀ ਲਾਇਆ ਬਾਈ, ਤਾਂ ਹਜੇ ਅੰਡੇ ਵੀ ਰੱਖੇ।
ਅੱਛਾ ਅੱਛਾ, ਹੁਣ ਹੀ ਲਾਏ ਆ। ਇਹ ਬਾਈ ਫਿਰ ਕਿਹੜੀ ਰੁੱਤ ਇਹ ਉੱਡ ਜਾਣਗੇ ਕਿ ਉਹੀ ਵਾਧੇ ਨੂੰ ਰੱਖੇ?
ਆਹ ਕਬੂਤਰੀ ਜਿੱਤੀ ਹੈ ਬਾਈ ਮੋਟਰਸਾਈਕਲ ਮਨਾਲ ਆਪਣੀ,
ਕਿੱਥੇ ਉੱਡੀ ਆ? ਖੜੀ ਬਾਈ।
ਮਨਾਲ ਮੋਟਰਸਾਈਕਲ ਜਿੱਤੀ ਹੈ ਇਹ।
ਅੱਛਾ, ਮਨਾਲ ਇਹ ਜਿੱਤੀ ਆ ਮੋਟਰਸਾਈਕਲ। ਇਹਦਾ ਦਰਸ਼ਨ ਕਰਾ ਫਿਰ ਬਾਈਆਂ।
ਆਹ ਕਬੂਤਰੀ ਉੱਡੀ ਆ ਬਈ ਮਨਾਲ ਬਾਈ ਦੀ। ਮੋਟਰਸਾਈਕਲ ਕਿੰਨੀ ਵਿੱਥ ਪਾਈ ਬਾਈ ਇਹਨੇ ਫਿਰ ਉਹਤੇ?
ਇਹ ਉੱਡ ਗਈ ਹੋਊ ਬਈ ਚਾਲੀ ਪੰਤਾਲੀ ਮਿੰਟ ਵੱਧ।
ਹੂੰ, ਦੇਖ ਵੀ ਸੋਹਣੀ ਹੈ ਕਬੂਤਰੀ ਦੀ। ਘਰੇ ਕਿੰਨਾ ਕੁ ਉੱਡ ਜਾਂਦੀ ਸੀ ਇਹ?
ਘਰੇ ਉੱਡਦੀ ਸੀ ਬਈ, ਵਧੀਆ ਹੀ ਇਹ ਤਾਂ।
ਵਧੀਆ ਹੀ ਉੱਡਦੀ।
ਤਿੰਨ ਚਾਰ ਵਜੇ ਤੱਕ ਉੱਡਦੀ ਸੀ।
ਹੂੰ, ਪਰ ਵਾਲਾ ਬੱਚਾ ਹੀ ਹੈ।
ਹਾਂ, ਪਰ ਬੱਚਾ ਹੀ ਸੀ।
ਜਿਵੇਂ ਆਹ ਦਿਨਾਂ 'ਚ ਕੱਢਿਆ ਹੋਇਆ।
ਹੂੰ ਹੂੰ।
ਤੇ ਇਹ ਫਿਰ ਬੱਚਿਆਂ ਨੂੰ ਲਾ ਲਈ ਹੁਣ।
ਹਾਂ, ਇਹਦੇ ਬੱਚੇ ਕਢਾਏ ਆ ਬਈ, ਹੁਣ ਦੁਬਾਰੇ ਫੇਰ ਲਾਈ ਆ।
ਬਾਈ ਛੱਡਣ ਦਾ ਇਰਾਦਾ ਤਾਂ ਨਹੀਂ ਹੁਣ ਕਿਤੇ? ਗਾਹਾਂ ਗਾਂਹ ਛੱਡਦੇ ਨੀ।
ਨਾ ਬਾਈ, ਛੱਡਦੇ ਨਹੀਂ ਹੈਗੇ। ਯਾਦਗਾਰ ਜਾ ਰਹਿ ਜਾਂਦਾ ਮੋਟਰਸਾਈਕਲ ਵਾਲਾ।
ਨਹੀਂ ਨਹੀਂ, ਠੀਕ ਆ ਬਾਈ, ਠੀਕ ਆ, ਬਹੁਤ ਜਿੱਤਤਾ ਯਾਰ।
ਇਹਦਾ ਪਿਓ ਆ।
ਆਹ ਪਿਓ ਆ ਇਹਦਾ ਲਾਲ ਸਰਾਜ।
ਹੂੰ ਹੂੰ।
ਇਹ ਬਾਈ ਕਿਹੇ ਜਿਹਾ ਹਨਾ?
ਦੇਖਿਆ ਖੁੱਡਾ ਤਾਂ ਨਹੀਂ।
ਤੇਜ਼ ਆ।
ਹੂੰ।
ਆਹ ਕਬੂਤਰੀ ਨਾਲ ਲੱਗੀ ਵੇ ਇਹਦੇ?
ਇਹ ਬਾਈ ਬਾਈ ਜੀਤੇ ਦੇ ਕਬੂਤਰ ਨੇਗੇ ਆਪਣੇ, ਮੰਨ ਕੇ ਚੱਲ ਡੱਲੇ ਵਾਲੇ ਕਬੂਤਰ ਵੱਜਦੇ ਇਹਨਾਂ ਦੇ ਬਾਈ ਜੀਤੇ ਕੇ।
ਅੱਛਾ, ਜੀਤੇ ਚੰਨਣ ਨਾਲ ਦੇ।
ਹਾਂ,
ਟੱਲੇ ਵਾਲੇ ਬਾਈ ਤੇ ਇਹ?
ਡੱਲੇ ਵਾਲੇ, ਡੱਲੇ ਵਾਲੇ ਬਾਈ ਤਾਰੀ ਕਹਿੰਦੇ ਡੱਲੇ ਕਬੂਤਰ ਛੱਡਿਆ ਸੀ।
ਟੱਲੇ ਵਾਲੇ ਇਹ ਕਿਵੇਂ? ਹਾਂ,
ਤੇ ਆਪਾਂ ਬਸ ਮੰਨ ਕੇ ਚੱਲ।
ਡੱਲੇ ਛੱਡਿਆ ਸੀ।
ਹਾਂ, ਡੱਲੇ ਛੱਡਿਆ ਸੀਗਾ, ਰਾਜਨ ਵਾਲੇ ਕਬੂਤਰਾਂ ਚੋਂ ਸੀਗਾ।
ਹੂੰ,
ਇਹ ਗਾਹਾਂ ਉਹਦੀ ਪੋਤੀ ਆ।
ਉਸ ਕਬੂਤਰ ਦੀ।
ਹਾਂ, ਆਪਾਂ ਨੂੰ ਜੋੜੀ ਦਿੱਤੀ ਸੀ, ਉਹਦੇ ਬੱਚੇ ਕਢਾ ਕੇ ਆਪਾਂ ਰੱਖ ਲਏ ਸੀ ਦੋ।
ਹੂੰ,
ਉਹਦੀਆਂ ਦੋ ਕਬੂਤਰੀਆਂ ਨੇ, ਇੱਕ ਇਹ, ਇੱਕ ਇਹਦੀ ਭੈਣ।
ਅੱਛਾ,
ਇਹਦੀ ਮੋਟਰਸਾਈਕਲ ਜਿੱਤੀ ਆ, ਦੂਜੀ ਦਿਨ ਤੀਜਾ ਨੰਬਰ ਬਣਾਇਆ ਸੀ, ਦੋਨੇ ਇੱਕ ਬਾਜੀ ਦੀ ਛੱਡੀਆਂ ਸੀ।
ਇਹ
ਹਾਂ, ਉਹ ਇੱਥੇ ਵਰਦੀ ਆ, ਕਾਲੀ ਪੂਛ ਵਾਲੀ ਕਬੂਤਰੀ ਆ। ਕਿੱਥੇ ਬੈਠੀ ਆ? ਆ ਬੈਠੀ।
ਆਹਾ,
ਦੋਨੇ ਇਕੱਠੀਆਂ ਫੜ ਲਾ, ਫੜ ਲੈ ਇਹਨੂੰ। ਇਹ ਆਪ ਦਸੌਂਦਾ ਸਿੰਘ ਵਾਲੀ ਜਿੱਤੀ ਸੀ।
ਕਿਹੜੀ?
ਆਹ।
ਅੱਛਾ, ਕਾਲੀ ਪੂਛ ਵਾਲੀ ਜਮਾਂਦਰੂ।
ਹਾਂ,
ਫਾਲ ਖੋਲੀ ਇਹਦੇ। ਇਹਦੀ ਭੈਣ ਆ ਬਈ
ਨਾ ਇਹਦੀ ਮਾਸੀ ਆ ਇਹ।
ਇਹ?
ਆਹ,
ਇਹ ਆਪ ਦਸੌਂਦਾ ਸਿੰਘ ਵਾਲੇ ਜਿੱਤੀ ਸੀਗੀ।
ਇਹ ਆਪ ਦਸੌਂਦਾ ਸਿੰਘ ਵਾਲੀ ਜਿੱਤੀ ਸੀ।
ਅੱਛਾ, ਇਹ ਇਹ ਉਹ ਕਬੂਤਰੀ ਆ।
ਇਹ ਮੋਟਰਸਾਈਕਲ ਜਿੱਤੀ ਸੀ ਮਨਾਲ।
ਹਾਂ, ਮੋਟਰ ਨਾਲ ਵਾਲੀ।
ਹੂੰ।
ਠੀਕ ਹੈ, ਇਹਦੀ ਮਾਸੀ ਆ ਇਹ।
ਹਾਂ, ਇਹਦੀ ਮਾਂ ਵੀ ਹੈਗੀ ਆ, ਮੰਨ ਕੇ ਚੱਲ।
ਅੱਛਾ, ਇਹ ਕਬੂਤਰੀ ਦੀ ਮਾਂ ਹੈਗੀ ਹੈ ਜੀ ਮੋਟਰਸਾਈਕਲ ਵਾਲੀ ਦੀ?
ਹਾਂ ਹਾਂ, ਹੈਗੀ ਆ, ਹੈਗੀ ਆ।
ਹਾਂਜੀ,
ਇੱਥੇ ਉਹ ਬਾਹਰੇ ਬੈਠੀ ਆ।
ਠੀਕ ਹੈ।
ਹੈ, ਦਿਖਾਤੀ ਮੈਨੂੰ ਲੱਗਦਾ ਉਹ ਪਹਿਲਾਂ।
ਆਹ ਤਾਂ ਪਿਓ ਆ ਹੈ ਇਹਦਾ ਮੋਟਰਸਾਈਕਲ ਵਾਲੀ ਦਾ।
ਹਾਂ, ਇਹ ਪਿਓ ਆ। ਹੂੰ। ਇਹ ਪੁੱਛੋ ਤੋਂ ਆਇਆ।
ਆਹ ਮਾਂ ਆ ਗਈ ਇਹਦੀ।
ਹੂੰ। ਆ ਇਹਦੀ ਮਾਂ ਹੈ।
ਅੱਛਾ,
ਹੂੰ ਹੂੰ। ਇਹ ਖੁੱਲੀ ਵਾਲੀ ਨਹੀਂ ਹੈਗੀ। ਇਹ ਕਬੂਤਰੀ ਆਪਣੇ ਬਾਹਲੀ ਉੱਡਦੀ ਸੀ ਕੀ ਘਰੇ, ਇਹ ਆਪਾਂ ਜੌਲਾਂ, ਇਹ ਜੌਲਾਂ ਛੱਡੀ ਸੀ ਆਪਾਂ ਇੱਕ ਹੀ, ਬਹੁਤ ਉੱਡਦੀ ਸੀ ਕਬੂਤਰੀ ਇਹ।
ਇਹਦਾ ਰਿਜ਼ਲਟ ਕੀ ਹੈ ਬਾਈ? ਐਤਕੀ ਛੱਡੀ ਸੀ ਚੌਲ?
ਹਾਂ, ਇਹ ਮਗਰੋਂ ਜਿਹਾ ਹਰ ਗਈ ਬਾਈ, ਸੱਤਵੀਂ ਅੱਠਵੀਂ।
ਕਿਵੇਂ ਰਹੀ ਫਿਰ ਉੱਥੇ?
ਹਾਂ, ਇਹ ਬਾਹਲੀ ਜ਼ਿਆਦਾ ਭੈੜੀ ਉੱਡਦੀ ਸੀ ਇੱਕ।
ਹੂੰ। ਪਿੰਡ
ਇਹ ਬਾਈ ਯਾਦ ਮਿੱਠੜੀ ਨੂੰ ਦੇ ਦਿੱਤੀ ਬੱਚੇ ਕਢਾਉਣ ਨੂੰ ਇੱਕ ਹੀ।
ਯਾਦ ਮਿਠੜੀ ਨੂੰ?
ਹਾਂ, ਉਹ ਤੋਂ ਬਸ ਬਾਹਲੀ ਜ਼ਿਆਦਾ ਉੱਡਦੀ ਸੀ ਇਹ, ਨਾਲੇ ਉੱਡਦੀ ਉੱਚੀ ਨਹੀਂ ਸੀ, ਐ ਪੱਧਰੀ ਪੱਧਰੀ ਉੱਡਦੀ, ਸਾਰੇ ਕਬੂਤਰ ਬਹਾਉਂਦੀ ਸੀ।
ਇਹ ਪਿੰਡ ਬਹੁਤ ਭੈੜੀ ਉੱਡਦੀ ਸੀ। ਹਾਂਜੀ। ਇਹ
ਹਾਂ, ਗਰਮੀ ਦੇ ਵਿੱਚ ਪੂਰੀ ਚ।
ਗਰਮੀ 'ਚ ਵੀ ਪੱਧਰ ਉੱਡ ਕੇ ਵੱਧ ਉੱਡ ਜਾਂਦੀ ਸੀ।
ਹਾਂ, ਰਿਕਾਰਡ ਹੀ ਸੀ ਇਹਦਾ ਕਬੂਤਰੀ ਦਾ।
ਇਹ ਤਾਂ ਫਿਰ ਬਈ ਨਾਲੇ ਕਹਿੰਦੇ ਮੱਚ ਜਾਂਦਾ ਨਹੀਂ ਵਾ ਕਬੂਤਰ ਉੱਡੇ।
ਬਸ ਬਾਈ ਬੱਚਨ ਮੁੱਚਣ ਵਾਲਾ ਤਾਂ ਪਤਾ ਨਹੀਂ ਵੀ ਉਹ ਸਾਰਿਆਂ ਨਾਲੋਂ ਵੱਧ।
ਇਹ ਕਿਹੜੀ ਹੈਗੀ ਆਹ?
ਇਹ ਕਬੂਤਰ ਆ ਜੀ।
ਇਹ ਕਬੂਤਰ ਆ ਬਾਈ ਆਪਣੇ ਨਾ ਬਾਈ ਬੱਗੇ ਕੇ ਕਬੂਤਰ ਨੇਗੇ ਜਿਹੜੇ ਕਲੈਰੀ ਵਾਲੇ ਵੱਜਦੇ ਆ।
ਅੱਛਾ ਜੀ।
ਇਹਦੇ ਇੱਕ ਹੀ ਮਤਲਬ ਇੱਕ ਪੱਠੀ ਤਿੰਨ ਬਾਜ਼ੀਆਂ ਜਿੱਤ ਗਈ, ਦੋ ਜਿੱਤ।
ਇਹਦੀ ਧੀ ਦੋ ਇਹਦੀ ਧੀ ਦੋ ਜਿੱਤੀ ਸੀ, ਇਹਦਾ ਪੁੱਤ ਜਿੱਤਿਆ ਇੱਕ ਬਾਜੀ ਵੀ ਪੱਠ ਦਾ।
ਹੂੰ।
ਇਹਦੀ ਧੀ ਦੋ ਦੋ ਬਾਜੀਆਂ ਜਿੱਤੀ ਸੀ
ਹਾਂਜੀ, ਜਮਾ ਝਾੜੇ ਪਈ
ਹਾਂ, ਦੋ ਬਾਜ਼ੀਆਂ ਜਿੱਤੀ।
ਐਂਟਰੀ ਵਾਲੀਆਂ,
ਹਾਂ, ਕਲੱਬ ਵਾਲੀਆਂ।
ਸੁਲਤਾਨਪੁਰ ਕਲੱਬ ਵਾਲੀ।
ਕਲੱਬ ਵਾਲੀਆਂ। ਹੂੰ, ਵੱਡੀਆਂ ਬਾਜੀਆਂ ਹੋਣਗੀਆਂ ਵਧੀਆ।
ਹਾਂ ਹਾਂ, ਜਮਾ ਝੜਨ ਤੱਕ ਛੱਡੀ ਗਏ
ਜਮਾ ਝਾੜੇ ਪਈ ਹੋਈ ਸੀ ਕਬੂਤਰੀ।
ਇਹ ਸਾ- ਸਾਂਝੀ ਚ ਹੋ ਗਈ ਸੀ।
ਮਤਲਬ।
ਇੱਕ ਥਾਂ ਮੈਂ ਤਾਂ ਸੱਤ ਦਾ ਟਾਈਮ ਕੀਤਾ ਸੀ,
ਹੂੰ,
ਹੂੰ।
ਰੰਗੀ ਚੜੀ ਸੀ।
ਵੱਧ ਉੱਡੀ ਉੱਥੇ ਉਹ ਬਾਜੀ ਤੋਂ,
ਅੱਛਾ।
ਹਾਂ ਬਈ। ਤੇ
ਮੈਨੂੰ ਤਾਂ ਲੱਗਦਾ ਉੱਡਦੀ ਅਹ ਅੱਧਾ ਪੌਣਾ ਘੰਟਾ ਵੱਧ ਉੱਡ ਗਈ ਸੀ ਉਹ ਬਾਜੀ ਤੋਂ।
ਹਾਂ ਹਾਂ ਬਈ, ਤੇ ਇੱਕ ਇੱਥੇ ਹੇੜੀ ਕੇ ਬਣਾਇਆ ਸੀ ਉਹਨੇ ਤੀਜਾ ਨੰਬਰ।
ਹੂੰ। ਉਹਨੇ
ਹੂੰ, ਉਹਦੇ ਨਾਲ ਆਪਣੇ ਦੋ ਤੀ ਸਾਂਝੀ ਚ,
ਹੂੰ।
ਹੇੜੀ ਕੇ ਦੋ ਸੀਗੇ।
ਦੋ ਸਾਂਝੀ ਸੀ ਆਪਣੇ ਉਹਦੇ ਨੇ ਪੰਜਾਂ ਚ ਪਤਾ ਨੀ ਛੇਆਂ ਚ ਬਾਜੀ ਹੋ ਗਈ ਸੀ।
ਠੀਕ ਹੈ ਜੀ। ਹੂੰ।
ਆਹ ਕਬੂਤਰ ਆਪਣਾ ਮੰਨ ਕੇ ਚੱਲ ਬੈਸਟ ਕਬੂਤਰ ਹੀ ਆ ਖੁੱਡੇ ਦਾ।
ਆਹਾ,
ਹਾਂ,
ਲਾਲ ਟੁੱਚਾਂ ਵਾਲਾ।
ਇਹ ਜਿਹੜੀ ਆਪਣੀ ਮੰਨ ਕੇ ਚੱਲ ਹਰੀਗੜ੍ਹ ਵਾਲੀ ਕਬੂਤਰੀ ਆ ਨਾ, ਉਹਦਾ ਭਰਾ ਹੈਗਾ ਸਕਾ।
ਹੂੰ। ਇਹ
ਹਾਂ
ਜਮਾ ਸਕਾ ਭਰਾ ਉਹਦਾ।
ਹਾਂ, ਇਹਦੀ ਲਾਲ ਬਹੁਤ ਉੱਡਦੀ, ਇਹਦੀ ਇੱਕ ਹੀ ਕਬੂਤਰੀ ਉੱਡੀ ਆ ਪੱਠੀ ਇਹਦੀ
ਹੂੰ।
ਉੱਥੇ ਉੱਡੀ ਸੀਗੀ ਆਪਣੀ ਲਾਲ ਖਖਰੀ ਜਿਹੀ ਕਬੂਤਰੀ, ਕਿਹੜੇ ਪਿੰਡ ਜਿੱਤੀ ਆ, ਮਰ ਗਈ ਜਿਹੜੀ ਉੱਡ ਕੇ। ਦੋ ਜਿੱਤ ਗਈਆਂ ਇਹਦੀ, ਇੱਕ ਸਾਪੇ ਜਿੱਤ ਗਈ।
ਹੂੰ।
ਹਾਂ ਹਾਂ ਬਈ, ਉਹਦੇ ਕੋਲ ਗੱਗੂ ਕੋਲ।
ਹਾਂ,
ਹੋਰ ਕਿਸੇ ਦੇ ਘਰੇ ਵੀ ਇੱਥੇ ਬ- ਲਾਉਂਦੇ ਆ ਗੱਗੂ ਜਿਵੇਂ ਕਹੀ ਜਾਂਦੇ ਛਾਪੇ?
ਉਹ ਗੱਗੂ ਦੇ ਘਰੇ ਆਪਣੇ ਕਬੂਤਰ ਗਿੱਜੇ ਹੋਏ ਬਈ। ਹਾਂ, ਨਹੀਂ ਨਹੀਂ, ਸਾਪੇ ਨਹੀਂ, ਮੰਗੇ ਵਾਲਾ ਮੁੰਡਾ।
ਅੱਛਾ, ਛਾਪੇ ਛਮਾਂਗੇ ਵਾਲੇ।
ਹਾਂ, ਉਹਦੇ ਘਰੋਂ ਜਿੱਤੇ ਆਪਾਂ ਦੋ ਤਿੰਨ ਬਾਜ਼ੀਆਂ ਇੱਕ ਹੀ ਵਧੀਆ।
ਅੱਛਾ, ਉਹ ਉੱਥੇ ਛੱਡ, ਉਹ ਉੱਥੋਂ ਛੱਡੀ ਜਾਂਦਾ,
ਉੱਥੇ ਬੱਚੇ ਗਜਾਏ ਸੀ ਸਤਾਰਾਂ ਅਠਾਰਾਂ। ਨਹੀਂ, ਛੱਡਦੇ ਤਾਂ ਆਪਾਂ ਹੀ ਸੀ, ਸਤਾਰਾਂ ਅਠਾਰਾਂ ਬੱਚੇ ਗਜਾ ਲਏ ਸੀ ਉਹਦੇ ਘਰੇ, ਉਹਦਾ ਘਰ ਵਿਚਾ ਵਿਚਾਲੇ ਕਰਕੇ।
ਤੁਸੀਂ ਹੀ ਛੱਡ ਦੇ। ਆ ਫੜ ਕੇ ਦਿਖਾਈ ਲਾਲ ਸਰਾ ਕਬੂਤਰ, ਦੂਜਾ ਜਿਹੜਾ ਮੋਟਰਸਾਈਕਲ ਵਾਲਾ ਪਿਆ।
ਹਾਂ, ਉਹ ਕਰਕੇ ਲਿਆ, ਉਹ ਗੁੜਕੀ ਜਾਂਦਾ।
ਮਾੜਾ ਜਿਹਾ ਕੋਲੇ ਕਰਕੇ ਦਿਖਾ ਦੇ ਯਾਰ। ਅੱਛਾ, ਇਹ ਆ ਪਿਆ ਮੋਟਰਸਾਈਕਲ ਵਾਲੀ ਦਾ।
ਹਾਂ
ਸਵਾਹ ਰੰਗਾ ਸਿਰ ਜਿਹਾ ਬਾਈ ਮੁਖਤਿਆਰ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ, ਪੱਲੇ ਹੀ ਵੱਡਿਆਂ ਦਾ। ਇਹ ਆਪ ਘਰੇ ਗਿੱਝਿਆ ਹੋਇਆ ਸੀ ਕਿ ਲਿਆਂਦਾ ਬਈ ਇਹ ਬਈ?
ਨਹੀਂ ਨਹੀਂ, ਉੱਥੋਂ ਹੀ ਆਇਆ ਬਈ ਇਹ ਤਾਂ। ਆਹ ਆਹ ਕਬੂਤਰ ਆ।
ਹੂੰ।
ਇਹ ਬਾਈ ਡੱਲੇ ਵਾਲੇ ਮੰਨ ਕੇ ਖੂਨ ਦਾ ਕਬੂਤਰ ਹੈ ਇਹ, ਇਹਦੀ ਪੱਠੀ ਬਾਹਲੀ ਚੰਗੀ ਉੱਡ ਕੇ ਜਿੱਤੀ ਆ।
ਅੱਛਾ, ਕਿ ਕਿਹੜੇ ਖੂਨ ਦਾ? ਆ ਡੱਲੇ ਡੱਲੇ ਵਾਲੇ ਕਬੂਤਰ ਪਾਈ ਦੇ ਆ ਉਹਨਾਂ ਦਾ।
ਇਹ ਬਾਈ ਜੀਤੇ ਡੱਲੇ ਵਾਲੇ ਕਬੂਤਰ ਨੇ, ਹਾਂ ਬਲਵੀਰ ਵਾਲੇ ਲਾ ਲਾ ਚਾਹੇ।
ਕਿਵੇਂ ਬਲਵੀਰ ਵਾਲੇ?
ਹਾਂ, ਬਲਵੀਰ ਗੋਸਲ ਕਾ ਕਬੂਤਰ ਫੜ ਲਿਆ ਸੀ ਨਾ ਇੱਕ ਇਹਨਾਂ ਨੇ, ਬਾਈ ਉਹਨਾਂ ਨੇ ਦੱਸਦੇ ਤਾਂ ਹੁੰਦੇ ਨੇ ਇੰਟਰਵਿਊ 'ਚ।
ਹਾਂ ਹਾਂ।
ਤੇ ਉਹ ਕਬੂਤਰਾਂ ਦਾ ਮੰਨ ਕੇ ਚੱਲ ਬਹੁਤ ਉੱਡਦੇ ਆ।
ਅੱਛਾ, ਜਿਹੜਾ ਇੰਟਰਵਿਊ ਚ ਜ਼ਿਕਰ ਹੁੰਦਾ ਜਿਹਦਾ, ਤੇ ਉਹਨਾਂ ਪੁੱਤ ਉਹਨਾਂ ਦਾ ਰ- ਮਤਲਬ ਰਾਜਨ ਵਾਲੇ ਕਬੂਤਰਾਂ ਦਾ ਹੀ ਲਾ ਲਾ
ਹਾਂ, ਉਸੇ ਬਲੱਡ ਲੈਣ ਦਾ ਬਹੁਤ ਬਹੁਤ ਉੱਡਦੇ ਇਹਦੇ ਬੱਚੇ।
ਇਹਦੇ।
ਹਾਂ, ਆਹ ਕਬੂਤਰ ਆਪਣਾ ਬਿੰਗੀ ਕਾਂਤ ਵਾਲਾ ਵੱਡਾ,
ਕਿਵੇਂ?
ਬਿੰਗੀ ਕਾਂਤ ਵਾਲੇ ਕਬੂਤਰ ਨੇ ਬਾਈ ਬੱਗੇ ਕੇ।
ਅੱਛਾ, ਬਿੰਗੀ ਕਾਂਤ ਵਾਲੇ।
ਹਾਂ, ਇਹਦਾ ਪੱਠਾ ਬਾਹਲਾ ਜ਼ਿਆਦਾ ਨਜਾਇਜ਼ ਉੱਡਿਆ, ਇੱਕ ਹੀ ਟਾਈਮ 'ਚ ਕੱਟਿਆ ਗਿਆ ਸੀ ਪਹਿਲੀ ਵਾਰੀ।
ਇਹ ਵੀ ਵੱਡਾ ਹੀ ਇਹ ਵੀ ਵੱਡਾ ਹੀ ਲਿਆਂਦਾ ਸੀ ਬਾਈ ਤੋਂ?
ਇਹ ਉੱਥੋਂ ਬੱਗੇ ਹੋਣਾ ਤੋਂ ਹੀ ਆਇਆ ਵਾ।
ਅੱਛਾ, ਬੱਚਿਆਂ ਨੂੰ ਲਿਆਂਦਾ ਸੀ।
ਹਾਂ, ਬੱਚਿਆਂ ਨੂੰ।
ਅੱਛਾ,
ਹੂੰ। ਇਹ ਉਂਗ ਜਿਹਾ ਇਹ ਨਹੀਂ ਹੋਇਆ ਸੀ, ਰੱਖੇ ਹੋਇਆ ਸੀ।
ਇਹ ਪਿੰਗੀ ਕਾਂਤ ਵਾਲੇ ਬਾਈ ਦੇ।
ਹਾਂ,
ਹੂੰ।
ਇਹਦੀ ਬਹੁਤ ਲਾਤ ਉੱਡਦੀ ਹੈ ਕਿ ਇਹਦਾ ਪੱਠਾ ਮੰਨ ਕੇ ਚੱਲ ਬਾਜੀ ਮੁੱਕੀ ਦੀ ਛੇ ਵਜੇ, ਅੱਠ ਅੱਠ ਵਜੇ ਬੈਠਾ ਉਹ ਰਾਤ ਨੂੰ।
ਬਸ ਆ ਦੋ ਖੁੱਡਿਆਂ 'ਚ ਹੀ ਕਬੂਤਰ
ਹਾਂ ਬਾਈ, ਹਾਂ, ਇਹ ਤਿੰਨਾਂ 'ਚ ਹੀ ਨੇ।
ਉਹ 'ਚ ਵੀ ਆ?
ਉਹ ਚ ਸ਼ਾਇਦ ਮੈਨੂੰ ਲੱਗਦਾ ਉਹ ਖਾਲੀ ਕਰਿਆ ਹੋਇਆ ਯਾਰ, ਕੱਢਤੇ ਸੀ ਉਹ 'ਚੋਂ। ਨਾ ਹੈਗੇ ਆ।
ਹੈਗੇ ਆ, ਹੈਗੇ ਆ।
ਹੂੰ, ਹੈਗੇ ਕਬੂਤਰੀਆਂ ਨੇ ਇਹ ਚ ਵੱਡੀਆਂ।
ਅੱਛਾ, ਵੱਡੀਆਂ ਪੱਠੀਆਂ ਇਹ।
ਹੂੰ।
ਠੀਕ ਆ।
ਆ ਆ ਕਬੂਤਰੀ ਸੰਘੇੜੀ ਜਿੱਤੀ ਆ ਆਪਣੀ ਰੱਤੀ ਹੈ
ਲਾਲ ਸਿਰੀਆਂ। ਆਹ ਆਹ ਸੰਘੇੜੀ ਜਿੱਤੀ ਆ?
ਨਹੀਂ ਯਾਰ, ਰੱਤੀ।
ਨਾ, ਰੱਤੀ ਆ, ਹਾਂ ਰੱਤੀ। ਆਹ ਥੱਲੇ ਵਾਲੀ ਆ ਮੋਟਰਸਾਈਕਲ ਜਿੱਤੀ ਆ।
ਕਿੱਥੇ ਬੈਠੀ? ਆਹ ਰੱਤੀ ਜਿੱਤੀ ਆ।
ਆਹ ਰੱਤੀ ਜਿੱਤੀ ਆ ਸੰਘੇੜੇ।
ਹਾਂ, ਚਿੱਟੇ ਢਿੱਡ ਦੀ।
ਹਾਂ, ਉਹਦਨੇ ਆਪਾਂ ਤਿੰਨੇ ਨਾਮ ਹੀ ਜਿੱਤੇ ਸੰਘੇੜਿਆਂ ਤੋਂ।
ਇਹ ਰੰਗ ਹੀ ਬਈ ਬੜਾ ਵੱਖਰਾ ਆਮ ਰੱਤਿਆਂ ਨਾਲੋਂ।
ਹਾਂ, ਇਹ ਗੂੜੀ ਆ ਬਾਈ।
ਕੋਈ ਗੂੜਾ ਹੁੰਦਾ, ਕੋਈ ਫਿੱਕਾ ਹੈ, ਨਾ ਫਿੱਕੀ ਹੈ ਨਾ ਗੂੜੀ ਆ।
ਇਹ ਮੁੰਡਾ ਆਪਣਾ ਮਿੱਤਰ ਆ ਗੋਲੂ ਆ ਠੀਕਰੀ ਵਾਲ ਤੋਂ, ਉਹਦੇ ਘਰੋਂ ਇੱਕ ਕਬੂਤਰੀ ਆਈ ਸੀ ਆਪਣੇ ਕੋਲ ਨੀਲੀ।
ਹਾਂ,
ਉਹਦੀ ਇਹ ਆਪ ਜਿੱਤੀ ਆ ਸੰਘੇੜੇ।
ਇਹ ਜਿੱਤੀ ਆ ਬਾਜੀ
ਆਪਾਂ ਤਿੰਨ ਛੱਡੇ ਸੰਘੇੜੇ, ਤਿੰਨ ਹੀ ਜਿੱਤ ਗਏ ਸੀ ਆਪਣੇ ਤਿੰਨ।
ਸੰਘੇੜੇ। ਬਹੁਤ ਚੰਗੀ ਉੱਡੀ ਉੱਤੇ।
ਦੂਜੇ ਦਿਨ ਬਾਰਾਂ ਵਜੇ ਵਾਹ ਕੇ ਲਿਆਂਦੀ ਆ, ਰਾਤ ਨੂੰ ਉੱਤੇ ਹੀ ਰਹਿ ਗਈ ਸੀ।
ਬੈਠ ਕੋਈ ਨਹੀਂ।
ਹਾਂ, ਦੂਜੇ ਦਿਨ ਬਾਰਾਂ ਵਜੇ ਬੈਠੀ ਆ, ਤੜਕੇ ਉੱਠ ਖੜੀ ਛੇ ਵਜੇ।
ਹੂੰ, ਇਹ ਰੱਤੀ ਨੇ ਰਿਕਾਰਡ ਬਣਾਇਆ ਹੈ।
ਉੱਥੋਂ ਤਿੰਨੇ ਨਾਮ ਹੀ ਜਿੱਤ ਗਏ ਸੀ ਆਪਾਂ ਸੰਘੇੜਿਆਂ ਤੋਂ।
ਹੂੰ।
ਫਰਿੱਜ ਵੀ, ਆਹ ਵਾਸ਼ਿੰਗ ਮਸ਼ੀਨ ਵੀ ਤੇ ਦੋਨੇ ਕੱਪ ਵੀ।
ਅੱਛਾ, ਵਾਸ਼ਿੰਗ ਮਸ਼ੀਨ ਵੀ ਤੁਸੀਂ ਜਿੱਤ ਗਏ, ਫਰਿੱਜ ਵੀ,
ਹਾਂ, ਤਿੰਨ ਕਬੂਤਰ ਆਪਣੀ ਰਹਿ ਗਏ। ਹਾਂ, ਨਾ ਫਰਿੱਜ ਨਹੀਂ ਸੀ, ਵਾਸ਼ਿੰਗ ਮਸ਼ੀਨ ਸੀ, ਦੋ ਕੱਪ ਸੀ ਤੇ ਮੋਟਰਸਾਈਕਲ ਨਹੀਂ ਹੈਗਾ।
ਹੂੰ, ਮੋਟਰਸਾਈਕਲ। ਮੋਟਰਸਾਈਕਲ ਵਾਲੇ ਦਿਨ ਵੀ ਤੁਸੀਂ ਦੋ ਨਾਮ ਜਿੱਤੇ ਆ ਕਹਿੰਦੇ।
ਮੋਟਰਸਾਈਕਲ ਵਾਲੇ ਦਿਨ ਵੀ ਦੋ ਜਿੱਤੇ ਆ। ਉਹ ਦਿਨ ਤੀਜਾ ਨਾਮ ਵੀ ਆਪਣਾ ਹੀ, ਪਹਿਲਾ ਵੀ ਆਪਣਾ। ਇਹ ਸੇਖੇ ਜਿੱਤੀ ਹੈ ਕਿ ਕਬੂਤਰੀ ਨੇ ਵੀ ਕੱਪ ਤੀਜਾ ਜਿੱਤਿਆ।
ਆਹਾ, ਜਿਹਦਾ ਗਲ ਜਿੱਤੇ ਆ।
ਹਾਂ, ਇਹ ਬਾਈ ਜੀਤੇ ਦੇ ਘਰੋਂ ਬੱਚਾ ਆਇਆ ਸੀ।
ਇਹ ਕਾਲਸਰੀ ਆ।
ਹਾਂ,
ਹੂੰ, ਗਾਮੀ ਵਾਲੀ ਹੈ ਨਾ।
ਇਹ ਜੀਤੇ ਬਾਈ ਨੇ ਬਾਈ ਵਿੱਕੀ ਵਾਲੇ ਕਬੂਤਰਾਂ ਚੋਂ ਬੱਚਾ ਦਿੱਤਾ ਸੀ, ਉਹਦੇ ਕੋਲ ਜੋੜੀ।
ਬਾਈ ਵਿੱਕੀ ਗਾਮੀ ਵਾਲੇ ਉਸਤਾਦ ਵਾਲੇ ਕਬੂਤਰਾਂ ਜੀ।
ਹਾਂ। ਹੂੰ।
ਬਾਈ ਵਿੱਕੀ ਗਾਮੀ ਵਾਲੇ ਦੇ ਉਸਤਾਦ ਦੇ ਕਬੂਤਰ ਵੀ ਬਾਈ ਰਿਕਾਰਡ ਪਾਉਂਦੇ ਆ ਹਨਾ।
ਹਾਂ ਬਾਈ, ਬਹੁਤ ਭੈੜੀ ਉੜਦੀ ਸੀ ਘਰੇ।
ਅੱਖੀਂ ਦੇਖਿਆ ਉੱਡਦੇ ਵਿੱਕੀ ਦੇ ਤਾਂ ਬਾਹਲੇ ਉੱਡਦੇ ਇਹੋ ਜਿਹੇ
ਹੂੰ, ਉਹ ਤਾਂ ਬਾਈ ਸਟਾਰ ਬੰਦੇ ਆ।
ਇਹੋ ਜਿਹੇ ਕਬੂਤਰ ਬਾਹਲੇ ਉੱਡਦੇ ਆ ਉਹਦੇ ਬਾਈ ਦੇ।
ਹਾਂ ਬਾਈ, ਇਹ ਉਹਦੇ ਮੁੱਲ ਵਾਲੇ ਕਬੂਤਰਾਂ ਚੋਂ ਜਮਾ ਸਾਵੀਂ ਸਾਵੀਂ ਜੋੜੀ ਆਈ ਵੀ ਆ ਬਾਈ ਜੀਤੇ ਕੋਲੇ।
ਮੁੱਲ ਵਾਲੇ। ਹੂੰ, ਇਹ ਗਾਲੜ ਕਹਿੰਦਾ ਹੁੰਦਾ ਇਹੀ ਆ, ਮੈਨੂੰ ਲੱਗਦਾ ਗਾਲੜਾਂ ਚ ਹੀ ਹੈ ਹਨਾ।
ਐ ਨਹੀਂ ਬਾਈ ਮੈਨੂੰ ਪਤਾ, ਐ ਨਹੀਂ ਪਤਾ ਹੁਣ।
ਬਾਈ ਦੇ ਗਾਲੜ ਮਸ਼ਹੂਰ ਹੋਏ ਸੀ ਨਾ।
ਆਹ ਕਬੂਤਰ ਬਾਈ ਬੱਗੇ ਕੇ ਬਾਹਲੇ ਮਸ਼ਹੂਰ ਆ।
ਕਿਹੜੇ?
ਆ ਹਰੀਆਂ ਅੱਖਾਂ ਵਾਲੀ ਮੰਨ ਕੇ ਚੱਲ, ਇਹਦੇ ਬੱਚਿਆਂ ਨੇ ਮੰਨ ਕੇ ਚੱਲ ਕਦੇ ਹਾਰੀ ਨਹੀਂ ਹੈਗੀ।
ਜਮਾਂ ਹੀ।
ਹਾਂ, ਇੱਕ ਹੀ ਜੌਲਾਂ ਛੱਡੀ ਸੀ ਉੱਥੇ।
ਹਰੀਆਂ ਅੱਖਾਂ ਦੀਆਂ।
ਹਾਂ, ਹਰੀਆਂ ਅੱਖਾਂ ਨੇ ਦੀਆਂ। ਇਹ ਲੋਹਗੜ੍ਹ ਛੱਡੀ ਸੀ, ਉੱਤੀ ਰਹਿ ਗਈ ਰਾਤ ਨੂੰ ਕਬੂਤਰੀ।
ਪਿੰਡ ਕਿੰਨਾ ਕਿਹੜਾ ਵੇ?
ਇਹਦਾ ਬਾਲੇ ਘੱਟ ਉੱਡਦੇ ਆ ਬਾਈ ਬੱਚੇ ਇਹਦੇ।
ਪਿੰਡ ਅ, ਘੱਟ ਉੱਡਦੇ, ਬਾਹਰ ਵੱਧ ਉੱਡਦੇ।
ਬਾਲੇ ਘੱਟ ਉੱਡਦੇ ਆ, ਹਾਂ। ਬਾਹਰੇ ਉੱਤੀ ਰਹਿ ਗਏ ਬਾਈ, ਦੋ ਹੀ ਛੱਡੇ ਸੀ।
ਪਿੰਡ ਨਹੀਂ ਜਾਣੇ ਕਿ ਹੈਗੇ ਡਾਵੇ ਨੇ।
ਠੀਕ ਉੱਡਦੇ ਆ ਘਰੇ, ਘੱਟ ਹੀ ਉੱਡਦੇ ਆ ਬਾਹਰੇ ਬਾਲੇ।
ਹਾਂ, ਬਾਹਰ ਨੂੰ ਚੰਗੇ ਆ।
ਹਾਂ, ਇਹ ਚ ਬਾਈ ਨਿਹੰਗ ਵਾਲਿਆਂ ਦਾ ਵੀ ਖੂਨ ਆ ਬਾਈ ਜੀਤੇ ਵਾਲਿਆਂ ਦਾ।
ਹੂੰ।
ਇਹ ਬਾਈ ਬੱਗੇ ਕਹਿਣਾ ਕਬੂਤਰ ਲੱਗਿਆ ਹੁੰਦਾ ਇਹਦਾ।
ਇਹ ਚ।
ਹੂੰ, ਇਹ ਨਿਹੰਗ ਵਾਲੇ ਦੀ ਪੱਠੀ ਆ ਊਂ।
ਹਾਂ, ਕਬੂਤਰ ਆ ਵੱਡੀ ਡੀਲ ਦੀ ਕਬੂਤਰ ਲੱਗਦਾ ਹੈ ਨਾ, ਬਾਹਲੀ ਵੱਡੀ ਡੀਲ ਦੀ ਆ।
ਕਬੂਤਰੀ ਬਾਈ ਬੱਗੇ ਕੀ ਲੱਗੀ। ਨਹੀਂ ਨਹੀਂ, ਕਬੂਤਰੀ ਆ, ਹਾਂ, ਊਂ ਸਰੀਰ ਵੱਡੇ ਆ ਇਹਨਾਂ ਦੇ।
ਹਾਂ, ਮੋਟੇ ਮੋਟੇ ਜਿਹੇ ਨੇ।
ਇਹ ਦੋ ਤਿੰਨ ਕੁ ਬੱਚੇ ਛੱਡੇ, ਦੋਨੇ ਤਿੰਨ ਜਿੱਤੀ ਆ।
ਇਹ ਮੁਖਤਿਆਰ ਬਾਈ, ਕੋਈ ਫਰਕ ਪੈਂਦਾ ਇਹ ਜਿਵੇਂ ਵੱਡੀ ਡੀਲ ਦਾ ਕਬੂਤਰ ਪਾਣੀ ਪੂਣੀ ਵੱਧ ਲੈ ਜਾਂਦਾ ਹੋਵੇ?
ਬਾਈ ਅਸੀਂ ਬਾਹਲੇ ਪਾਣੀ ਦਿੰਦੇ ਹੀ ਨਹੀਂ ਯਾਰ, ਅਸੀਂ ਬਾਹਲਾ ਪਾਣੀ ਦਿੰਦੇ ਨਹੀਂ ਹੈਗੇ।
ਹੈ ਨਹੀਂ, ਉਹ ਫਰਕ ਤਾਂ ਪੈਂਦਾ ਹੋਊਗਾ ਸਰੀਰ ਵਾਲੇ ਵੱਡੇ ਦਾ।
ਸ਼ਾਇਦ ਹੋ ਸਕਦਾ ਅਸੀਂ ਬਾਹਲੀ ਪਾਣੀ ਪਾਣੀ ਕਦੇ ਦਿੱਤਾ ਹੀ ਨਹੀਂ ਵੱਧ, ਅਸੀਂ ਤਾਂ ਦੋ ਨਲਕਿਆਂ ਤੋਂ ਵੱਧ ਪਾਣੀ ਦਿੰਦੇ ਨਹੀਂ ਹੈਗੇ।
ਬਾਈ ਬਹੁਤ ਬਹੁਤ ਧੰਨਵਾਦ ਮੁਖਤਿਆਰ ਤੇਰਾ, ਜਿਉਂਦਾ ਵਸਦਾ ਰਹਿ ਬਾਈ, ਅਗਲਾ ਸੀਜ਼ਨ ਤੇਰਾ ਪੂਰਾ ਟੌਪ ਦਾ ਲੱਗੇ, ਤੇਰੇ ਕਬੂਤਰ ਤੰਦਰੁਸਤ ਰਹਿਣ ਬਾਈ।
ਹੂੰ।
ਤੂੰ ਆਪਦਾ ਕੀਮਤੀ ਸਮਾਂ ਕੱਢਿਆ ਤੇ ਬਾਈ ਜੀ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਨੂੰ ਪ੍ਰੈਸ ਕਰ ਲਿਓ ਬਾਈ। ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ। ਧੰਨਵਾਦ ਸਾਰੇ ਭਰਾਵਾਂ।
ਕਬੂਤਰੀ ਹੋਰ ਹੋਣੀ।
ਇੱਕ ਮਿੰਟ, ਇੱਕ ਕਬੂਤਰੀ ਦੇਖ ਲਿਓ ਬਾਈ ਜਾਂਦੇ ਹੋਏ। ਇਹ ਜਿੱਤੀ ਆ ਮੋਟਰਸਾਈਕਲ।
ਨਹੀਂ ਬਈ, ਇਹ ਮੰਨ ਕੇ ਜਰਾ ਇਹ ਬਾਈ ਬੱਗੇ ਨੇ ਆਪਾਂ ਨੂੰ ਕਬੂਤਰੀ ਦਿੱਤੀ ਸੀ, ਇਹਨੇ ਆਪਣੀ ਨਸਲ ਬਣਾਈ ਆ ਵੱਧ।
ਮੋਟਰਸਾਈਕਲ।
ਇੱਧਰ ਦੇਖ, ਇੱਧਰ ਕਰ ਇਹਨੂੰ।
ਹੂੰ।
ਅੱਛਾ, ਇਹਨੇ ਬਣਾਈ ਆ ਨਸਲ।
ਹਾਂ, ਇਹਦੇ ਬਾਹਲੇ ਬੱਚੇ ਰੱਖੇ ਆਪਾਂ, ਬੱਗਾ ਆਪ ਜੋੜੀ ਲਾ ਕੇ ਗਿਆ ਸੀ ਆਪਣੇ ਘਰੇ।
ਹੂੰ, ਖੋਲੀ ਬਾਈ ਪੱਲੇ ਦੇ। ਅੱਛਾ, ਇਹ ਲਿਆਂਦੀ ਸਭ ਤੋਂ ਪਹਿਲਾਂ ਜਿਹੜੀ।
ਇਹਦੇ ਆਪਾਂ ਨਹੀਂ, ਉਹ ਮੈਨੂੰ ਆਪ ਇੱਥੇ ਲਿਆਂਦੀ ਤਾਂ ਵਾਹਵਾ ਟਾਈਮ ਦੀ ਸੀ, ਬੱਗਾ ਆਪ ਜੋੜੀ ਲਾ ਕੇ ਗਏ ਸੀ, ਮੈਨੂੰ ਕਬੂਤਰ ਦਿੱਤਾ ਸੀ ਬਾਈ ਨੇ, ਜੱਗੇ ਮੋੜ ਨੇ ਇੱਕ, ਮੰਨ ਉਹਦੇ ਪੱਲੇ ਨਾ ਟੁੱਟੇ ਹੋਏ ਸੀ ਕਬੂਤਰ ਦੇ, ਉਹ ਇਹਦੇ ਨਾਲ ਇੱਧਰ ਅੱਡ ਖੁੱਡਾ ਪਾ ਕੇ ਇੱਕ ਜੋੜੀ ਲਾ ਕੇ ਅੱਠ ਨੌ ਵਜੇ ਕਢਾ ਕੇ ਰੱਖਿਆ ਉਹਦੇ।
ਹੂੰ। ਇਹਦੇ ਅੱਠ ਨੌ ਬੱਚੇ ਕਢਾ ਲਏ ਇਹਦੇ ਇੱਕ ਸੀਜ਼ਨ।
ਹਾਂ, ਇਹਦੇ ਹੀ ਵਿੱਥ ਪਾ ਕੇ ਜਿੱਤਿਆ ਕਿ ਉੱਪਲੀ ਪਹਿਲਾ ਬੱਚਾ ਛੇ ਵਜੇ ਇਕੱਲਾ ਰਹਿ ਗਿਆ ਸੀ ਉਹ, ਮਤਲਬ ਬੈਠਿਆ ਗੁੱਸਾ।
ਠੀਕ ਠੀਕ ਹੈ, ਜਾਣੀ ਕਿ ਮੁੱਢ ਬਣ ਗਈ ਹੈ ਕਬੂਤਰਾਂ ਦਾ।
ਹਾਂ, ਮੰਨ ਇਹ ਇਹਨਾਂ ਦੇ ਬਾਲੇ ਭੈੜੇ ਕਬੂਤਰ ਇਹ ਨੇ ਮੰਨ।
ਹਾਂ, ਕਿਹੜੇ ਕਬੂਤਰਾਂ ਚੋਂ ਇਹ ਜਿਵੇਂ ਮੰਨ ਲਾ ਨਸਲ ਕਿਹੜੀ ਹੈ?
ਇਹ ਬਈ ਕਲੈਰੀ ਵਾਲੇ ਕਹਿ ਦਿੰਦੇ ਆ, ਕਲੈਰੀ ਵਾਲੇ ਕਹਿ ਦਿੰਦੇ ਹਾਂ।
ਹੈ ਕਲੈਰੀ ਵਾਲੇ, ਕਲੈਰੀ ਵਾਲੇ ਕਬੂਤਰਾਂ ਦੀ ਹੈ।
ਹੂੰ, ਉਹਨਾਂ ਦਾ ਕਲੈਰੀ ਪਹਿਲਾਂ ਕਬੂਤਰ ਜਿੱਤਿਆ ਹੋਊ ਕੋਈ ਵਿੱਥ ਪਾ ਕੇ ਬੜੀ ਜ਼ਿਆਦੇ, ਉਹਨਾਂ ਦੀ ਨਸਲ ਕਲੈਰੀ ਵਾਲੀ ਮਸ਼ਹੂਰ ਆ।
ਹੂੰ, ਨਹੀਂ ਠੀਕ ਆ ਬਾਈ, ਹੈਗੀ ਹੈਗੀ। ਧੰਨਵਾਦ ਬਾਈ ਸਾਰੇ ਭਰਾਵਾਂ ਦਾ, ਜਿਉਂਦੇ ਵਸਦੇ ਰਹੋ।
ਕਬੂਤਰੀ ਆਪਣੀ ਠੁੱਲੀ ਵਾਲ ਜਿੱਤੀ ਹੈ ਇੱਕ, ਠੁੱਲੀ ਵਾਲ ਮੋਟਰ ਜਿੱਤੀ ਹੈ ਇਹ।
ਖੁੱਲੀ ਵਾਲੇ ਐਤਕੀ
ਹਾਂ, ਇੱਕ ਸੌ ਤੀਹ ਕਬੂਤਰ ਉੱਡੇ ਸੀ, ਇਹ ਰਹਿ ਗਈ ਚਾਰ ਵੱਜ ਕੇ ਮੈਨੂੰ ਲੱਗਦਾ ਸਤਾਈ ਸਤੂਈ ਮਿੰਟ ਤੇ ਇਕੱਲੀ ਰਹਿ ਗਈ ਸੀ।
ਲਾਲ ਚੀਨੀ ਖੱਟੀਆਂ ਦੀ।
ਵਾਧਾ ਵੀ
ਪੱਲੇ ਜੇ ਖੁੱਲੀਆਂ ਇਹਦੇ ਕਿਵੇਂ ਬਾਈ?
ਵਾਧਾ ਵੀ ਜਿੱਤੀ ਇਹ।
ਹਾਂ।
ਚਾਰ ਵੱਜ ਕੇ ਸਤਾਈ ਮਿੰਟ ਤੇ ਕੱਲੀ ਰਹਿ ਗਈ ਸੀ।
ਹਾਂ, ਇਹ ਬੈਠੀ ਸਾਢੇ ਪੰਜ ਵਜੇ ਬਈ ਛਤਰੀ।
ਕਿੰਨਾ ਟੈਂਪਰੇਚਰ ਸੀ?
ਉਦਨੇ ਬਈ ਦੇਖ ਲਾ ਤੂੰ, ਸਾਢੇ ਕੁ ਚਾਰ ਵਜੇ ਮੁੱਕ ਗਈ ਸੀ।
ਉਦੋਂ ਹੀ।
ਹੂੰ, ਇੱਕ ਸੌ ਤੀਹ ਕਬੂਤਰ ਉੱਡੇ ਸੀ, ਪੂਰੀ ਤਗੜੀ ਬਾਜੀ ਸੀ।
ਹੂੰ, ਖੁੱਲੀ ਹਾਲ ਦੀ ਮੋਟਰਸਾਈਕਲ ਦੀ ਜੇਤੂ ਹੈ ਇਹ।
ਹਾਂ, ਵਾਧਾ ਵੀ ਕੱਲੀ ਨੇ ਜਿੱਤਿਆ।
ਵਾਧਾ ਵੀ ਕੱਲੀ ਨੇ ਜਿੱਤ ਲਿਆ। ਟਾਂਗੇ ਚੜੀ ਫਿਰ।
ਹਾਂ ਹਾਂ ਬਾਈ, ਛਤਰੀ ਤੇ ਬਿਠਾਈ ਐ, ਨਹੀਂ ਬਿਠਾਈ ਆ।
ਹੂੰ, ਆਹ ਮੁੰਡੇ ਨੇ।
ਉਹ ਦੂਜੇ ਨੇ ਹੈਪੀ ਨੇ ਲਾਈ ਛਤਰੀ ਉਦਨੇ ਮੈਨੂੰ ਲੱਗਦਾ ਹਨਾ, ਤੈਂ ਬਹੀ।
ਨਾ, ਮੈਂ ਭਾਈ ਸੀ।
ਆਹ ਕਿਹੜਾ?
ਇਹਦੀ ਮਾਂ ਗਈ ਬਾਈ, ਇਹ ਆਪਣੀ ਨਾ ਦੋ ਹਜ਼ਾਰ।
ਇਸੇ ਕਬੂਤਰ ਦੀ ਮਾਂ ਇਹ?
ਹਾਂ, ਇਹਦੀ ਮਾਂ ਇਹ ਇਹ ਮਾਂ ਇਹਦੀ।
ਅਸਲੀ।
ਹਾਂ।
ਤੇ ਪਿਓ ਲਾਲ ਚੀਨਾ ਦਾ?
ਇਹਦਾ ਪਿਓ ਲਾਲ ਚੀਨਾ ਸੀਗਾ, ਉਹ ਹੁਣ ਹੈ ਨਹੀਂ।
ਜਿਹੜੀ ਮੋਟਰਸਾਈਕਲ ਆਈ ਤਾਂ ਠੁੱਲੀ ਵਾਲੀ ਦਾ।
ਇਹਦਾ ਪਿਓ ਵੀ ਲਾਲ ਚੀਨਾ ਗਾ, ਉਹ ਚਿੱਟੀਆਂ ਦਾ ਲਾਲ ਚੀਨਾ, ਦਾ ਪਿਓ ਖੱਟੀਆਂ ਦਾ ਲਾਲ ਚੀਨਾ ਸੀ।
ਅੱਛਾ, ਮਾਂ ਨੂੰ ਬਲੱਡ ਬੜਾ ਚੰਗਾ ਕਿ ਪਿਓ ਨੂੰ ਕਿ ਦੋਨਾਂ ਦੇ?
ਹਾਂ, ਦੋਨੋਂ ਇੱਕੋ ਹੀ ਬਲੱਡ ਸੀ ਬਾਈ।
ਇੱਕੋ ਹੀ ਬਲੱਡ ਸੀ।
ਇਹ ਹਰੀਗੜ੍ਹ
ਇਹ ਹਰੀਗੜ੍ਹ ਜਿੱਤੀ ਸੀ ਆਪ ਦੋ ਹਜ਼ਾਰ ਵੀਹ ਚ।
ਇਹ ਆਪ ਹਰੀਗੜ੍ਹ ਉਹ ਤੋਂ ਪਹਿਲਾਂ।
ਹਾਂ, ਇਹ ਇਹ ਵੀ ਮੰਨ ਕੇ ਚੱਲ ਉੱਡੀ ਸੀ ਬਹੁਤ ਵਧੀਆ।
ਅੱਛਾ।
ਉਦਨੇ ਇੱਕ ਬਾਈ ਜੱਗੇ ਕਾ ਕਬੂਤਰੀ ਸੀ ਪੌੜਾਂ ਵਾਲਿਆਂ ਦਾ ਬੱਗੇ ਕਾ, ਇੱਕ ਬਲਵੀਰ ਦਾ ਸੀ, ਇੱਕ ਆਪਣੀ, ਤਿੰਨ ਚ ਬਾਜੀ ਵੰਡੀ, ਬਹੁਤ ਲੋ ਚੱਲੀ, ਸਵਾ ਤਿੰਨ ਵਜੇ ਬਾਜੀ ਮੁੱਕ ਗਈ ਸੀ।
ਇਹ ਮੁੜ ਕੇ ਤੁਸੀਂ ਬੱਚਿਆਂ ਨੂੰ ਰੱਖ ਲਈ।
ਮੁੜ ਕੇ ਤਾਂ ਬਾਈ ਛੱਡਤੀ ਸੀ ਦੁਬਾਰੇ ਬਾਜੀ ਤੇ।
ਹੂੰ।
ਇਹ ਛੱਡਤੀ ਸੀ ਮੈਂ ਉੱਪਲੀ ਬਾਜੀ ਤੇ।
ਹੂੰ।
ਉਦਨੇ ਮੰਨ ਕੇ ਚੱਲ ਬਾਜੀ ਤਾਂ ਉੱਪਲੀ ਨਿਬੜ ਗਈ ਹੋਊਗੀ ਤਿੰਨ ਸਾਢੇ ਤਿੰਨ ਵਜੇ।
ਹੂੰ।
ਇਹ ਬਾਜੀ ਨਿਬੜੀ ਤੋਂ ਬਾਅਦ ਹੀ ਬੂਝੀ ਬੈਠੀ ਆ ਅੱਧਾ ਘੰਟਾ, ਇਹ ਭੱਜ ਗਈ ਸੀ।
ਇਹ ਭੱਜ ਗਈ ਸੀ ਨਾਲ ਦੇ ਪਿੰਡ ਜਾ ਵੜੀ।
ਹਾਂ, ਇਹ ਕੱ- ਕੱਟੂ ਵਗ ਗਈ ਸੀ, ਕੱਟੂ ਕੱਟੂ ਤੋਂ ਬਾਅਦ ਇਹਨਾਂ ਦੀ ਫਿਰ ਮੁੜ ਕੇ ਨਹੀਂ ਛੱਡੀ।
ਮੁੜ ਕੇ ਬੱਚਿਆਂ ਨੂੰ ਦੋ।
ਇੱਕ ਦਿਨ ਘਰੇ ਛੱਡਤੀ ਸੀ, ਫਿਰ ਬੈਠੀ ਨਹੀਂ, ਸੱਤ ਵਜੇ ਬੈਠੀ, ਸਾਢੇ ਸੱਤ ਵਜੇ।
ਹੂੰ।
ਮੁੜ ਕੇ ਮੈਂ ਕਿਹਾ ਰੱਖ ਲੈ ਇਹਨੂੰ, ਫਾਇਦਾ ਨਹੀਂ ਕੋਈ।
ਸਹੀ ਹੈ, ਸਹੀ ਹੈ ਫਿਰ।
ਹੁਣ ਇਹਦੀਆਂ ਇੱਕ ਹੀ ਤਿੰਨ ਕਬੂਤਰੀਆਂ ਛੱਡੀਆਂ ਸੀ, ਦੋ ਵਿੱਥ ਬਾਕੀ ਜਿੱਤੀਆਂ ਨੇ।
ਹੂੰ।
ਇੱਕ ਸੰਗਤਪੁਰ ਉੱਡੀ।
ਹਾਂ, ਇੱਕ ਸੰਗਤ ਸੰਗਤਪੁਰ ਇੱਕ ਸੌ ਬਿਆਸੀ ਤਿਰਾਸੀ ਕਬੂਤਰ ਉੱਡੇ ਸੀ
ਇੱਕ ਸੰਗਤਪੁਰੇ।
ਬਾਈ ਸੌ।
ਹੂੰ।
ਬਾਈ ਸੌ ਨੂੰ ਉਦਨੇ ਮਤਲਬ ਚ ਪੰਜਾਂ ਨੇ ਬਾਜੀ ਵੰਡੀ।
ਹੂੰ।
ਪੰਜ ਜਣੇ ਬਾਜੀ ਕਰਦੀ ਸੀ ਸਾਢੇ ਚਾਰ।
ਹੂੰ,
ਅੱਛਾ। ਠੀਕ ਹੈ ਜੀ।
ਬਹੁਤ ਸੋਹਣੀ ਕਬੂਤਰੀ ਉੱਡੀ ਉਹ ਵੀ। ਇੱਕ ਇਹਦੀ ਘਰੋਂ ਭੱਜ ਗਈ ਸੀ।
ਘਰੋਂ ਚਲੇ ਜਾਂਦੇ ਇਹ?
ਘਰੋਂ ਬਾਈ ਪੁੱਤਨੇ ਕਬੂਤਰ ਇੱਥੇ ਨਾ ਬਾਹਲੇ ਤੁਰ ਗਏ ਘਰੋਂ, ਪਿੰਡ ਚੋਂ ਹੋਰ ਕਬੂਤਰ ਤੁਰ ਗਏ ਪੰਜ ਸੱਤ, ਤਿੰਨ ਮੇਰੀਆਂ ਵਗ ਗਈਆਂ।
ਹੂੰ, ਨਾਲ ਤੁਰ ਗਈ। ਨਾਲ ਉੱਡ ਗਈ।
ਹਾਂ,
ਚਲੋ।
ਵਿੱਚ ਬਾਗ ਬੂਗ ਜਾਂਦੇ ਆ ਕਬੂਤਰ, ਤੈਨੂੰ ਪਤਾ ਜਦੋਂ ਗਰਮੀ ਬਾਹਲੀ ਹੁੰਦੀ ਆ ਨਾ।
ਹੂੰ। ਠੀਕ ਆ ਬਾਈ ਜੀ।
ਹੂੰ।